ਸੰਗਰੂਰ ਦੇ ਸੰਦਰਭ ਦੇ ਵਿੱਚ ਸੰਗਰੂਰ ਦੇ ਲੋਕਾਂ ਨੂੰ ਆਪਣੇ ਮਾਧਿਅਮ ਲਈ ਕੀ ਕਹਿਣਾ ਚਾਹੋਗੇ? ਕਿਹੜੇ ਉਹ ਪ੍ਰੋਜੈਕਟ ਨੇ ਜਿਹੜੇ ਤੁਸੀਂ ਉਹਨਾਂ ਤੋਂ ਮੰਗ ਕਰਕੇ ਆਏ ਹੋ?
ਹਾਂ ਹਾਂ Ravneet bittu ਜੀ ਪਹਿਲਾਂ ਵੀ ਉਰੇ ਸੰਗਰੂਰ ਆ ਕੇ ਗਏ ਸੀ। ਫਿਰ ਇਹ ਕਿ ਇੱਕ ਵਾਰੀ ਅਸੀਂ ਵੀ ਉਹਨਾਂ ਨੂੰ ਲੁਧਿਆਣੇ ਜਾ ਕੇ ਮਿਲੇ ਸੀ। ਅਸੀਂ ਉਹਨਾਂ ਨੂੰ ਦੱਸਿਆ, ਬੇਨਤੀ ਕਰੀ ਸੀ ਵੀ ਸਾਡੇ ਜੀ ਇੱਥੋਂ ਦੇ ਦੋ ਫਲਾਈਓਵਰ ਜਾਂ ਅੰਡਰ ਬ੍ਰਿਜ ਵੀ ਬ ਬਣਨ ਵਾਲੇ ਹੈ। ਉਹਨਾਂ ਨੇ ਕਿਹਾ ਸੀ ਯਾਰ ਇੱਥੇ ਵੀ ਟਾਈਮ ਨਹੀਂ ਮਿਲਣਾ, ਵੀ ਤੁਸੀਂ ਇੱਕ ਵਾਰੀ ਸਾਡੇ ਕੋਲ ਪੂਰਾ ਇਹਨਾਂ ਦਾ ਬਣਾ ਕੇ ਐਪਲੀਕੇਸ਼ਨ ਬਣਾ ਕੇ ਪੂਰਾ ਵੇਰਵਾ ਲੈ ਕੇ ਦਿੱਲੀ ਆਇਓ। ਅਤੇ ਅਸੀਂ ਮੈਂ ਪਿਛਲੇ ਦਿਨੀ ਉੱਥੇ ਜਾ ਕੇ ਵੀ ਆਏ ਹਾਂ।
ਅੱਛਾ, ਤੁਸੀਂ ਦਿੱਲੀ ਮਿਲ ਕੇ ਆਏ ਹੋ?
ਹਾਂ, ਦਿੱਲੀ ਮਿਲ ਕੇ ਦਿੱਲੀ ਮਿਲ ਕੇ ਆਏ ਹਾਂ ਜੀ।
ਜੀ
ਅਤੇ ਉਹਨਾਂ ਨੇ ਘੱਟੋ ਘੱਟ ਘੰਟਾ ਡੇਢ ਘੰਟਾ ਬੜੇ ਸੁਖਮਈ ਮਾਹੌਲ 'ਚ ਗੱਲ ਹੋਈ ਹੈ। ਅਤੇ ਅਸੀਂ ਦੋ ਉਹਨਾਂ ਦੀ ਗੱਲ ਰੱਖੀ ਸੀ, ਉੱਭਾ ਵਾਲੇ ਅਤੇ ਹਰੇੜੀ ਰੋਡ ਦੇ। ਅਸੀਂ ਤਿੰਨ ਦੀ ਰੱਖੀ ਸੀ ਵੈਸੇ ਤਾਂ, ਅਤੇ ਇੱਕ ਉਪਲੀ ਰੋਡ 'ਤੇ, ਇੱਕ ਉੱਭਾ ਰੋਡ 'ਤੇ ਅਤੇ ਇੱਕ ਹਰੇੜੀ ਰੋਡ 'ਤੇ।
ਜੀ,
ਅਸੀਂ ਕਿਹਾ ਸੀ ਇਹਨਾਂ ਵਿੱਚੋਂ ਵੀ ਅੰਡਰ ਬ੍ਰਿਜ ਬਣਾ ਦਿਓ। ਉਹਨਾਂ ਨੇ ਉੱਭਾ ਵਾਲੇ ਤਾਂ ਤਕਰੀਬਨ ਯੈਸ ਕਰਤੀ। ਉਹ ਤਾਂ ਉਸੇ ਟਾਈਮ ਉਹਨਾਂ ਨੇ ਕਿਹਾ ਵੀ ਇਹ ਤਾਂ ਵੀ ਮੈਂ ਤੁਹਾਡਾ ਸਾਲ ਤੋਂ ਪਹਿਲਾਂ ਪਹਿਲਾਂ, ਅੱਵਲ ਤਾਂ ਛੇ ਮਹੀਨੇ ਕਿਹਾ ਵੀ ਸਾਲ ਲਾ ਲਓ ਵੀ ਤੋਂ ਪਹਿਲਾਂ ਪਹਿਲਾਂ ਤਾਂ ਕੰਮ ਚਲਵਾ ਦਿਆਂਗੇ। ਅਤੇ ਅਸੀਂ ਹਰੇੜੀ ਰੋਡ ਵਾਲੇ ਦੀ ਗੱਲ ਕਰੀ ਸੀ, ਉੱਥੇ ਥੋੜ੍ਹੀ ਜਿਹੀ ਪ੍ਰੋਬਲਮ ਇਹ ਹੈ। ਮੈਂ ਕਿਹਾ ਜੀ ਉੱਥੇ ਵੀ ਆਪਾਂ ਜਿਵੇਂ ਕਿ ਦੇਖੋ ਉਰੇ ਵਾਲੀ ਜਾ ਕੇ ਫੀਡਬੈਕ ਤਾਂ ਆਪਾਂ ਦੇਣੀ ਹੁੰਦੀ ਹੈ। ਹੁਣ ਮੈਂ ਉੱਥੇ ਜਾ ਕੇ ਕਹਿੰਦਾ ਵੀ ਹਾਂਜੀ ਜੀ ਅੰਡਰਗਰਾਊਂਡ ਬਣਾ ਦਿਓ ਜਾਂ ਫਲਾਈਓਵਰ ਬਣਾ ਦਿਓ। ਮੈਂ ਕਿਹਾ ਜੀ ਉੱਥੇ ਦੁਕਾਨਾਂ ਬਹੁਤ ਨੇ, ਘਰ ਬਹੁਤ ਹੈ, ਵੀ ਉਹ ਤੁਸੀਂ ਥੋੜ੍ਹਾ ਜਿਹਾ ਆਪਦੇ ਮਤਲਬ ਆਪਣੀ ਟੀਮ ਭੇਜ ਕੇ ਉੱਥੋਂ ਓਬਜ਼ਰਵ ਕਰ ਲਓ ਵੀ ਲੋਕ ਕਿਵੇਂ ਚਾਹੁੰਦੇ ਆ, ਵੀ ਅੰਡਰ ਬ੍ਰਿਜ ਚਾਹੁੰਦੇ ਆ ਜਾਂ ਮਤਲਬ ਓਵਰ ਬ੍ਰਿਜ ਚਾਹੁੰਦੇ ਆ।
ਆਬਜ਼ਰਵ ਕਰ ਲਿਓ। ਹੂੰ
ਜਿਵੇਂ ਵੀ ਉਹ ਕਹਿੰਦੇ ਵੀ ਚਲੋ ਠੀਕ ਹੈ। ਦੂਸਰੇ ਲਈ ਤਕਰੀਬਨ ਉਹਨਾਂ ਨੇ ਹਾਂ ਕਰਤੀ, ਮਤਲਬ ਹਾਂ ਦੋ ਬ੍ਰਿਜਾਂ ਲਈ ਕਰਤੀ। ਕਹਿੰਦੇ ਵੀ ਤੁਹਾਡੇ ਦੋ ਬਣਾ ਦਾਂਗੇ, ਜਿਹੜੇ ਮਰਜ਼ੀ ਬਣਾ ਲਓ। ਅਸੀਂ ਕਿਹਾ ਜੀ ਹਰੇੜੀ ਰੋਡ 'ਤੇ ਉੱਭਾ ਵਾਲਾ ਬਣਾ ਦਿਓ। ਕਹਿੰਦੇ ਠੀਕ ਹੈ, ਉੱਭਾ ਵਾਲਾ ਟੋਟਲੀ ਯੈਸ ਹੈ। ਅਤੇ ਇਹਦੇ ਮਤਲਬ ਮੌਕੇ ਦੇ ਹਾਲਤ ਦੇਖ ਕੇ ਉਹ ਕਰ।
ਅਮਨਦੀਪ ਵੀਰੇ, ਜਦੋਂ ਸੰਗਰੂਰ ਦੇ ਹਰੇੜੀ ਰੋਡ ਦੀ ਗੱਲ ਕਰਦੇ ਹਾਂ, ਵੱਡੇ ਪੱਧਰ ਦੇ ਉੱਪਰ ਟ੍ਰੈਫਿਕ ਉੱਥੇ ਪ੍ਰਭਾਵਿਤ ਕਰਦੀ ਹੈ, ਤੇ ਮੈਨੂੰ ਇਹ ਜਿਹੜੇ ਹੁਣ ਤੱਕ ਜਿਹੜੇ ਹੁਣ ਸੰਗਰੂਰ ਦੇ ਨੇਤਾਵਾਂ ਦੀ ਗੱਲ ਕਰੀਏ, ਅੱਜ ਬਣ ਗਿਆ ਜੀ, ਕੱਲ੍ਹ ਬਣ ਗਿਆ ਜੀ, ਬਸ ਕੰਮ ਸ਼ੁਰੂ ਹੋ ਗਿਆ ਜੀ, ਜਿਹੜੀਆਂ ਇਹ ਗੱਲਾਂ ਹੁੰਦੀਆਂ ਆਈਆਂ ਤੱਕ ਉਹ ਕੀ ਜੁਮਲੇ ਸੀ?
ਹਾਂਜੀ ਹਾਂਜੀ, ਪ੍ਰਭਾਵਿਤ ਕਰਦੀ ਹੈ ਬਿਲਕੁਲ ਜੀ। ਪਹਿਲਾਂ ਕੰਮ ਤਾਂ ਹੋਈ ਨਹੀਂ, ਮਤਲਬ ਪਹਿਲਾਂ ਕਿਸੇ ਟਾਈਮ ਇਹ ਹੁੰਦਾ ਸੰਗਰੂਰ 'ਚ ਇੱਕ ਟ੍ਰੇਨ ਜਾਂਦੀ ਸੀ, ਹੁਣ ਕਿੰਨੀਆਂ, ਜਿਵੇਂ ਜਿਵੇਂ ਮਤਲਬ ਫਾਸਟ ਹੋਈ ਗਿਆ, ਲੋਕ ਫਾਸਟ ਹੋਈ ਗਏ, ਜਨਰੇਸ਼ਨ ਨਵੀਂ ਨਵੀਂ ਆਈ ਗਈ, ਉਵੇਂ ਉਵੇਂ ਕੰਮ ਵੀ ਵਧੀ ਗਏ ਨੇ। ਫਲਾਈਓਵਰ ਜੇ ਆਪਾਂ ਕਹੋ ਸੰਗਰੂਰ ਵਾਲਾ ਵੀ ਬਣਿਆ, ਧੂਰੀ ਵੀ ਬਣਿਆ, ਜਾਂ ਟ੍ਰੇਨਾਂ ਦੀਆਂ ਪਹਿਲਾਂ ਕਿਸੇ ਟਾਈਮ ਜਦੋਂ ਅਸੀਂ ਛੋਟੇ ਹੁੰਦੇ ਇੱਕ ਅੱਧੀ ਟ੍ਰੇਨ ਜਾਂਦੀ ਹੁੰਦੀ ਸੀ, ਹੁਣ ਦਿੱਲੀ ਨੂੰ ਰੋਜ਼ ਤਿੰਨ ਚਾਰ ਟ੍ਰੇਨਾਂ ਜਾਂਦੀਆਂ। ਮਤਲਬ ਹਾਲਾਤ ਤਾਂ ਬਦਲਦੇ ਹਰੇਕ ਚੀਜ਼ ਦੀ, ਜਿਵੇਂ ਪਾਪੂਲੇਸ਼ਨ ਵਧੀ ਜਾਂਦੀ ਹੈ ਉਵੇਂ ਕੰਮਾਂ ਦੀ ਮੰਗ ਵਧੀ ਜਾਂਦੀ ਹੈ। ਪਹਿਲਾਂ ਮਤਲਬ ਤੁਸੀਂ ਅੱਜ ਤੋਂ ਲਾ ਲਓ ਦਸ ਕੁ ਸਾਲ ਪਹਿਲਾਂ ਕੋਈ ਹਰੇੜੀ ਰੋਡ 'ਤੇ ਇੰਨਾ ਇਕੱਠ ਨਹੀਂ ਹੁੰਦਾ ਸੀਗਾ। ਹੁਣ ਜੇ ਆਪਾਂ ਬਰਨਾਲਾ ਰੋਡ 'ਤੇ ਕਰਦੇ ਹਾਂ, ਨਾਲੇ ਓਵਰ ਬ੍ਰਿਜ ਆ, ਨਾਲੇ ਅੰਡਰ ਬ੍ਰਿਜ ਆ, ਤਾਂ ਵੀ ਉਰੇ ਪੂਰਾ ਇਕੱਠ ਰਹਿੰਦਾ। ਮਤਲਬ ਡਿਸਟ੍ਰਿਕਟ ਹੋਣ ਕਰਕੇ ਬਾਹਰੋਂ ਆ ਕੇ ਵੀ ਲੋਕ ਇੱਥੇ ਰਹਿਣ ਲੱਗੇ ਨੇ, ਤਾਂ ਫਿਰ ਪਾਪੂਲੇਸ਼ਨ ਵੀ ਵਧੀ ਜਾਂਦੀ ਹੈ।
ਨਹੀਂ, ਸੰਗਰੂਰ ਦੇ ਹਰੇੜੀ ਰੋਡ 'ਤੇ ਆਪਾਂ ਦੁਬਾਰੇ ਆ ਜਾਈਏ, ਜਿਹੜਾ ਅੱਜ ਤੋਂ ਪੰਜ ਸਾਲ ਪਹਿਲਾਂ, ਚਾਰ ਸਾਲ ਪਹਿਲਾਂ, ਦਸ ਸਾਲ ਪਹਿਲਾਂ ਤੱਕ ਦੀਆਂ ਵੀ ਮੈਂ ਗੱਲਾਂ ਸੁਣਦਾ ਆ ਰਿਹਾ, ਮੈਂ ਆਪਦੀ ਗੱਲ ਕਰਾਂ ਕਿ ਆਹ ਬਣ ਗਿਆ ਜੀ, ਹੁਣ ਅਪਰੂਵ ਹੋ ਗਿਆ ਜੀ, ਉਹ ਕੀ ਸੀ?
ਹਾਂ
ਕਿਉਂਕਿ ਜੇ ਤੁਸੀਂ ਹੁਣ ਵੀ ਇਹ ਗੱਲ ਰੱਖ ਰਹੇ ਹੋ ਕਿ ਕੇਂਦਰੀ ਮੰਤਰੀ, ਰਾਜ ਮੰਤਰੀ, ਰੇਲ ਮੰਤਰੀ ਜੇ ਇਹ ਕਹਿ ਰਿਹਾ ਕਿ ਹਜੇ ਅਸੀਂ ਅਪਰੂਵਲ ਨਹੀਂ ਦੇ ਰਹੇ ਜਾਂ ਹਲੇ ਇਸ ਤਰੀਕੇ ਦਾ ਕੋਈ ਪਲਾਨ ਨਹੀਂ, ਨਹੀਂ ਹੁਣ ਤੱਕ ਦੀ ਉਹ ਤਾਂ ਤੁਸੀਂ ਰੱਖੀ ਹੈ ਨਾ ਇੱਕ ਲਿਜਾ ਕੇ, ਤੁਸੀਂ ਤਾਂ ਇੱਕ ਪ੍ਰੋਜੈਕਟ ਦਾ ਇੱਕ ਪ੍ਰੋਸਪੈਕਟ ਲਿਜਾ ਕੇ ਰੱਖਿਆ।
ਹਾਂ ਨਹੀਂ ਨਹੀਂ, ਉਹਨਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਅਪਰੂਵਲ ਨਹੀਂ ਦੇ ਰਹੇ ਉੱਥੇ। ਹਾਂ ਹਾਂ ਮ ਹਾਂ ਮ ਮੈਂ ਤੁਹਾਨੂੰ ਦੱਸਦਾ, ਹੁਣ ਜੇ ਹੁਣ ਪ੍ਰੋਜੈਕਟ ਦੀ ਗੱਲ ਕਰਦੇ ਹਾਂ, ਹੁਣ ਉਹ ਆਪਣੇ ਉਰੇ ਸੰਗਰੂਰ ਦੇ ਪ੍ਰਧਾਨ ਰਹੇ ਆ ਰਿਪੁਦਮਨ ਢਿੱਲੋਂ, ਉਹ ਇਸ ਟਾਈਮ ਐਮ ਸੀ ਨੇ, ਪਹਿਲਾਂ ਮਿਊਨਿਸਪੈਲਿਟੀ ਦੇ ਪ੍ਰਧਾਨ ਰਹੇ ਆ।
ਜੀ।
ਮਤਲਬ ਅਸੀਂ ਸਕੂਲ ਟਾਈਮ ਦੇ ਸਾਰੇ ਫਰੈਂਡ ਹੈ। ਮਤਲਬ ਰਿਪੁਦਮਨ ਢਿੱਲੋਂ ਦੀ ਗੱਲ ਕਰ ਲਓ, ਦਾਨੀਆ ਜੀ ਦੀ ਲਾ ਲਓ, ਹੋਰ ਮਤਲਬ ਕਈ ਮੈਂ ਸਾਰਿਆਂ ਦੇ ਨਾਂ ਲਊਂਗਾ ਕਾਫੀ ਸਾਰੇ। ਮੈਂ ਪਹਿਲਾਂ ਵੀ ਦੱਸ ਕੇ ਹਟੇ ਵੀ ਸੱਤ ਅੱਠ ਜਣੇ, ਉਹਨਾਂ ਨਾਲ ਗੱਲ ਹੋਈ। ਮੈਂ ਕਿਹਾ ਯਾਰ ਐਂ ਕਰਕੇ ਵੀ ਉੱਥੇ ਜਾਣਾ। ਉਹ ਕਹਿੰਦੇ ਯਾਰ ਮਤਲਬ ਵੀ ਆਹ ਗੱਲ, ਮੈਂ ਕਿਹਾ ਯਾਰ ਮੇਰੇ ਵੀ ਧਿਆਨ ਦੇ ਵਿੱਚ ਹੈ ਇਹ ਜਿਹੜੀ ਸਾਰੀ ਮਤਲਬ ਐਪਲੀਕੇਸ਼ਨ ਲਿਖ ਕੇ ਦਿੱਤੀ, ਹੋਰ ਕਰਕੇ ਦਿੱਤੀ, ਇਹ ਮਤਲਬ ਰਿਪੁਦਮਨ ਢਿੱਲੋਂ ਸਾਹਿਬ ਨੇ ਲਿਖ ਕੇ ਦਿੱਤੀ, ਸਾਡੇ ਵੀਰ ਨੇ। ਹੁਣ ਜੇ ਮੈਂ ਉੱਥੇ ਜਾ ਕੇ ਕਹਿੰਦਾ ਵੀ ਯਾਰ ਰਿਪੁਦਮਨ ਢਿੱਲੋਂ ਦਾ ਅਕਾਲੀ ਦਲ ਦਾ ਬੰਦਾ ਜਾਂ ਇਸ ਵਾਰੀ ਯਾਰ ਜਿੱਤਿਆ ਹੋਇਆ, ਵੀ ਆਪਾਂ ਉਹਦੀ ਐਪਲੀਕੇਸ਼ਨ ਨਹੀਂ ਲੈ ਕੇ ਜਾਈਏ, ਆਪਾਂ ਆਪਦੇ ਵੱਲੋਂ ਕਰੀਏ, ਮੈਂ ਉਵੇਂ ਹੀ ਉਹਨੂੰ ਆਪਦੇ ਵੱਲੋਂ ਜਾ ਕੇ ਉੱਥੇ ਮਤਲਬ ਸਬਮਿਟ ਕਰਕੇ ਆਇਆ। ਉਹਦਾ ਕਾਰਨ ਕੀ ਸੀਗਾ?
ਨਹੀਂ ਜੇ
ਆਪਾਂ ਲੋਕਾਂ ਦਾ ਫਾਇਦਾ ਦੇਖਣਾ। ਮਤਲਬ ਮੈਂ ਉਹ ਪੋਲੀਟੀਸ਼ੀਅਨਾਂ ਨੂੰ ਕਦੇ ਵੀ ਉਹ ਕਾਮਯਾਬ ਨਹੀਂ ਹੁੰਦੇ ਜਿਹੜੇ ਲੋਕ ਹਿੱਤ ਜਾਂ ਪਬਲਿਕ ਹਿੱਤ ਦੀ ਗੱਲ ਨਹੀਂ ਕਰਦੇ। ਕੁਛ ਪੋਲੀਟੀਸ਼ਨ ਇਹੋ ਜਿਹੇ ਹੁੰਦੇ ਆ, ਜਿਵੇਂ ਹੁਣ ਤੁਸੀਂ ਸਾਡੇ ਬੀ ਜੇ ਪੀ ਲਾ ਲਓ ਜਾਂ ਹੋਰ ਪਾਰਟੀਆਂ ਦੇ ਵਿੱਚ ਵੀ ਲਾ ਲਓ, ਜਿਹੜੇ ਟਾਈਮ ਬਾਅਦ ਪਾਵਰ ਨਾਲ ਆਉਂਦੇ ਆ ਅਤੇ ਪਾਵਰ ਨਾਲ ਹੀ ਜਾਂਦੇ ਆ। ਮਤਲਬ ਹੁਣ ਦੇ ਜਿਹੜੇ ਲੋਕ ਹੈ, ਮਤਲਬ ਪੋਲੀਟੀਸ਼ਨ ਤਾਂ ਉੱਥੇ ਹੀ ਖੜ੍ਹੇ ਆ, ਮਤਲਬ ਜਿੱਥੇ ਅੱਜ ਤੋਂ ਵੀਹ ਸਾਲ ਪਹਿਲਾਂ ਖੜ੍ਹੇ ਸੀ। ਲੋਕ ਅੱਜ ਦੀ ਨਵੀਂ ਜਨਰੇਸ਼ਨ ਬਹੁਤ ਸਿਆਣੀ ਹੋ ਗਈ। ਜੇ ਮੈਂ ਥੋੜ੍ਹੀ ਜਿਹੜੀ ਤੁਹਾਡੇ ਕੋਲੇ ਗੱਲ ਕਰਕੇ ਜਾਣਾ ਹੈ, ਹੋ ਸਕਦਾ ਜਿੱਥੇ ਮੈਂ ਘਰੇ ਜਾਣਾ ਉਹ ਗੱਲ ਬਾਅਦ 'ਚੋਂ ਪਹੁੰਚੇ, ਪਰ ਤੁਸੀਂ ਨੇ ਉਹ ਟੈਲੀ ਟੈਲੀ ਟੈਲੀਕਾਸਟ ਪਹਿਲਾਂ ਪਹੁੰਚ ਜਾਣੇ ਆ।
ਕਲਿੱਪ ਪਹਿਲਾਂ ਪਹੁੰਚ ਜੇ।
ਵੀ ਜੇ ਮੈਂ ਕੋਈ ਝੂਠ ਬੋਲੂੰਗਾ ਜਾਂ ਹੋਰ ਕਰੂੰਗਾ, ਮਤਲਬ ਜਿਹੜੇ ਪੁਰਾਣੇ ਲੀਡਰ ਉਹ ਇਹਨਾਂ ਗੱਲਾਂ 'ਚ ਹੀ ਫਸੀ ਜਾਂਦੇ ਆ। ਜੋ ਅੱਜ ਦਾ ਮਤਲਬ ਗ੍ਰਾਫ ਡਿੱਗਿਆ ਪੋਲੀਟਿਕਸ ਦਾ, ਉਹ ਇਸੇ ਗੱਲ ਕਰਕੇ ਗਿਰਿਆ ਕਿਉਂਕਿ ਉਹਨਾਂ ਨੂੰ ਪੁਰਾਣੀ ਝੂਠ ਬੋਲਣ ਦੀ ਆਦਤ ਪਈ ਹੋਈ ਹੈ। ਵੀ ਜਿਹੜਾ ਬੰਦਾ ਸਹੀ ਬੋਲੂਗਾ ਤਾਂ ਉਹੀ ਚੱਲੂਗਾ, ਮੈਨੂੰ ਲੱਗਦਾ ਨਹੀਂ ਮ ਮੁਸ਼ਕਿਲ ਹੋ ਜਾਣਾ।
ਸੰਗਰੂਰ ਦੇ ਲੋਕਾਂ ਨੂੰ ਜੇ ਮੈਂ ਗੱਲ ਕਰਾਂ ਵੀ ਇਸ ਤਰੀਕੇ ਦੀ ਕੋਈ ਅਪਰੂਵਲ ਨਹੀਂ ਸੀ, ਕੋਈ ਇਸ ਤਰੀਕੇ ਦਾ ਹੁਣ ਤੱਕ ਦੀ ਜੇ ਅਮਨਦੀਪ ਸਿੰਘ ਪੂਨੀਆ ਦੇ ਮਿਲਣ ਤੋਂ ਪਹਿਲਾਂ ਇਸ ਤਰੀਕੇ ਦੀ ਕੋਈ ਜੱਜਮੈਂਟ ਨਹੀਂ ਸੀ ਕਿ ਪੁਲ ਦਾ ਕੰਮ ਸ਼ੁਰੂ ਹੋ ਜਾਊਗਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋ ਸਕਦਾ, ਇਹੀ ਕਹਿ ਲਈਏ ਆਪਾਂ।
ਹਾਂ ਹਾਂ ਹਰੇੜੀ ਦੇਖੋ, ਇਹ ਤੋਂ ਪਹਿਲਾਂ ਕੋਈ ਮਿਨਿਸਟਰ ਬਣਿਆ ਹੋਵੇ, ਕਿਸੇ ਨੇ ਉਹਦੇ ਕੋਲੇ ਗੱਲ ਰੱਖੀ ਹੋਵੇ, ਆਪਾਂ ਕਹਿ ਵੀ ਨਹੀਂ ਸਕਦੇ। ਪਰ ਆਪਾਂ ਆਪਦੇ ਵੱਲੋਂ ਮੈਂ ਤਸੱਲੀ ਆ ਵੀ ਆਪਾਂ ਰੱਖ ਕੇ ਆਏ ਹਾਂ। ਮਤਲਬ ਜੇ ਮੈਂ ਇਹ ਵੀ ਨਹੀਂ ਕਹਿੰਦਾ ਵੀ ਕਿਸੇ ਨੇ ਨਹੀਂ ਰੱਖੀ ਹੋਣੀ ਆ, ਹੁਣ ਪਹਿਲਾਂ ਵੀ ਮਤਲਬ ਬਣੇ ਹੀ ਨੇ ਨਾ ਬ੍ਰਿਜ ਤਾਂ।
ਹੂੰ
ਜੇ ਤੁਸੀਂ ਬਰਨਾਲਾ ਰੋਡ ਵਾਲਾ ਅੰਡਰ ਬ੍ਰਿਜ ਵੀ ਬਣਿਆ, ਮਤਲਬ ਓਵਰ ਬ੍ਰਿਜ ਵੀ ਬਣਿਆ, ਸਾਡੇ ਧੂਰੀ ਰੋਡ ਵਾਲੇ 'ਤੇ ਵੀ ਬਣਿਆ, ਮਤਲਬ ਦੋਨੇ ਰੋਡਾਂ ਤਾਂ ਬਣੀਆਂ ਨੇ, ਉਹ ਵੀ ਕਿਸੇ ਨੇ ਬਣਵਾਈ ਹੈ ਨਾ ਉਹਦਾ।
ਅਸਲ ਨਾ ਗੱਲ ਇਕੱਲੇ ਅੰਡਰ ਬ੍ਰਿਜ ਦੀ ਨਹੀਂ ਹੁੰਦੀ ਜਾਂ ਓਵਰ ਬ੍ਰਿਜ ਦੀ ਹੁੰਦੀ, ਗੱਲ ਇਹ ਹੈ ਕਿ ਵੱਡੇ ਪੱਧਰ ਤੇ ਵਪਾਰਕ ਮਾਹੌਲ ਜਿਹੜਾ ਉਹ ਪ੍ਰਭਾਵਿਤ ਹੋ ਜਾਂਦਾ ਜਦੋਂ ਕੋਈ ਗੱਲ ਚੱਲਦੀ ਹੈ ਨਾ, ਤਾਂ ਉੱਥੇ ਪ੍ਰਾਪਰਟੀਆਂ ਦੇ ਰੇਟ, ਕੰਮਕਾਰ ਹੋਰ ਵੱਡੇ ਪੱਧਰ ਤੇ ਇੱਕ ਸਟੇਟਮੈਂਟ ਦੇ ਨਾਲ ਬਦਲ ਜਾਂਦੀਆਂ ਨੇ ਦਿਸ਼ਾਵਾਂ।
ਹਾਂ ਬਿਲ ਹਾਂ ਹਾਂ ਬਿ ਬ ਬਦਲ ਹਾਂ ਬਿਲਕੁਲ ਜੀ। ਮੈਂ ਤਾਂ ਸਭ ਤੋਂ ਜਿਹੜੀ ਵੱਡੀ ਗੱਲ ਹੈ, ਜਿਸ ਤਰੀਕੇ ਨਾਲ ਮਤਲਬ ਪੰਜਾਬ ਆਪਣਾ ਮਤਲਬ ਇੱਕ ਧੁਰਾ ਰਿਹਾ ਸੰਗਰੂਰ ਡਿਸਟ੍ਰਿਕਟ, ਡਿਸਟ੍ਰਿਕਟ ਵੀ ਵੱਡਾ ਬਹੁਤ ਸੀ ਸੰਗਰੂਰ ਉਸ ਟਾਈਮ, ਬਰਨਾਲਾ ਵਿੱਚ ਸੀ, ਮਲੇਰਕੋਟਲਾ ਸੀ, ਅਤੇ ਵੱਡੇ ਪੋਲੀਟੀਸ਼ਨ ਸੰਗਰੂਰ ਦੇ ਬਹੁਤ ਰਹੇ ਆ।
ਜੀ।
ਮਤਲਬ ਮੈਂ ਉਹਨਾਂ ਨੂੰ ਇਹੀ ਫੇਲੀਅਰ ਗਿਣਦਾ, ਉਹਨਾਂ ਨੇ ਆਪਦੇ ਕੱਦ ਤਾਂ ਬਹੁਤ ਵੱਡੇ ਕਰੇ ਹੈ, ਪਰ ਉਹਨਾਂ ਨੇ ਮਤਲਬ ਉਰੇ ਦੇ ਬੱਚਿਆਂ ਲਈ ਕੁਛ ਨਹੀਂ ਕਰਿਆ, ਨਾ ਕੋਈ ਇੰਡਸਟਰੀ ਲੈ ਕੇ ਆਏ, ਨਾ ਕੁਛ ਹੋਰ ਕਰਿਆ। ਮਤਲਬ ਜਿੱਡੇ ਜਿੱਡੇ ਮਿਨਿਸਟਰ, ਤਿੰਨ ਸੀ ਐਮ ਰਹਿ ਗਏ ਸੰਗਰੂਰ ਡ ਡਿਸਟ੍ਰਿਕਟ ਦੇ, ਦੋ ਮਤਲਬ ਅਲੱਗ ਅਲੱਗ ਬੰਦੇ ਪਹਿਲਾਂ ਸੈਂਟਰ 'ਚ ਮਿਨਿਸਟਰ ਰਹਿ ਗਏ, ਉਹਨਾਂ ਦਾ ਕੋਈ ਇੰਡਸਟਰੀ ਨਹੀਂ, ਕੋਈ ਕੁਛ ਨਹੀਂ। ਮਤਲਬ ਘੱਟੋ ਘੱਟ ਜੇ ਤੁਸੀਂ ਐਡੇ ਐਡੇ ਵੱਡੇ ਅਹੁਦਿਆਂ 'ਤੇ ਰਹੇ, ਲੋਕਾਂ ਨੇ ਤੁਹਾਨੂੰ ਨਵਾਜਿਆ, ਵੋਟਾਂ ਪਾਈਆਂ ਨੇ, ਯਾਰ ਕੁਛ ਤਾਂ ਲੋਕਾਂ ਲਈ ਕਰ ਦਿਉ ਨਾ। ਮਤਲਬ ਤੁਹਾਡੇ ਸਾਹਮਣੇ ਹੀ ਆ ਜੋ ਵੀ ਹੈ।